ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਜੀ ਅੱਜ ਆ ਗਈ ਹਾਂ ਮੈਂ ਨਿਊ ਵਲੌਗ ਲੈ ਕੇ ਤੁਹਾਡੇ ਲਈ, ਤੇ ਮੇਰਾ ਵਲੌਗ ਫੁੱਲ ਵਾਚ ਕਰਿਓ ਔਰ ਜ਼ਰੂਰ ਫੁੱਲ ਵਾਚ ਕਰਕੇ ਦੇਖਿਓ, ਸ਼ੇਅਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਦੋਸਤੋ। ਇੰਨਾ ਜਿਹਾ ਸਪੋਰਟ ਪਲੀਜ਼ ਕਰ ਦਿਓ ਮੈਨੂੰ ਅੱਗੇ ਵਧਾਉਣ ਲਈ। ਤੇ ਅੱਜ ਦੇ ਵਲੌਗ 'ਚ ਮੈਨੂੰ ਨਾ ਮੇਰੇ YouTube friend ਪੁੱਛ ਰਹੇ ਸੀ ਕਿ ਦੀਦੀ ਤੁਹਾਡੇ ਜਦੋਂ ਠੰਡ ਹੋ ਜਾਂਦੀ ਹੈ, ਕਿਉਂਕਿ ਜੰਮੂ ਕਸ਼ਮੀਰ ਵਿੱਚ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ, ਤੇ ਮੈਨੂੰ ਪੁੱਛਿਆ ਸੀ ਕਿ ਜਦੋਂ ਠੰਡ ਹੋ ਜਾਂਦੀ ਤੇ ਤੁਹਾਡੇ ਪੈਰਾਂ ਵਿੱਚ ਸੂਜਨ ਆਉਂਦੀ ਹੈ ਕਿ ਨਹੀਂ ਆਉਂਦੀ, ਅਗਰ ਆਉਂਦੀ ਹੈ ਤੇ ਮਤਲਬ ਉਹ ਪੈਰਾਂ ਵਿੱਚ ਦਰਦ ਹੁੰਦਾ ਹੈ ਕਿ ਨਹੀਂ ਹੁੰਦਾ, ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਅਮ, ਉਸ ਦਰਦ ਤੋਂ ਛੁਟਕਾਰਾ ਦਿੰਦੇ ਹੋ, ਮਤਲਬ ਕਿ ਤੁਹਾਨੂੰ ਦਰਦ ਜ਼ਿਆਦਾ ਹੁੰਦਾ ਹੈ ਜਾਂ ਘੱਟ ਹੁੰਦਾ ਹੈ। ਤੇ ਇਸ ਵਲੋਗ ਵਿੱਚ ਮੈਂ ਤੁਹਾਨੂੰ ਦੱਸਾਂਗੀ, ਜਦੋਂ ਮੇਰੇ ਪੈਰਾਂ 'ਚ ਸੂਜਨ ਹੋ ਜਾਂਦੀ ਹੈ ਨਾ, ਤੇ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਕਿ ਦਰਦ ਹੁੰਦਾ ਹੈ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ, ਤੇ ਤੁਹਾਨੂੰ ਮੈਂ ਉਹ ਦਿਖਾਵਾਂਗੀ, ਕਿਉਂਕਿ ਮੇਰੇ ਪੈਰ ਨਾ ਹਾਲੇ ਵੀ ਸੁੱਜੇ ਹੋਏ ਨੇ, ਮਤਲਬ ਬਹੁਤ ਜ਼ਿਆਦਾ ਸੁੱਜਨ ਹੋ ਗਈ ਹੈ ਉਸ ਤੇ। ਔਰ ਇਸ ਦਾ ਇਲਾਜ ਵੈਸੇ ਕੁਝ ਨਹੀਂ ਹੈ। ਵੈਸੇ ਸਾਰੇ ਬੋਲਦੇ ਨੇ ਕਿ ਅਮ, ਗਰਮ ਪਾਣੀ ਲੈ ਲਓ ਤੇ ਗਰਮ ਪਾਣੀ ਵਿੱਚ ਨਮਕ ਡਾਲ ਕੇ ਨਾ ਥੋੜ੍ਹਾ ਜਿਹਾ ਉਹਨੂੰ ਸੇਕ ਦਿਓ, ਪਰ ਇੱਦਾਂ ਦਾ ਵਾ ਕਿ ਮੈਂ ਅਗਰ ਗਰਮ ਪਾਣੀ ਲੈ ਕੇ ਉਸ ਵਿੱਚ ਨਮਕ ਡਾਲ ਕੇ ਥੋੜ੍ਹਾ ਜਿਹਾ ਮਤਲਬ ਕਿ ਪੈਰ ਨੂੰ ਸੇਕ ਵੀ ਦਿੰਦੀ ਹਾਂ, ਪਰ ਮੈਨੂੰ ਕੁਛ ਨਹੀਂ ਫਰਕ ਪੈਂਦਾ, ਕਿਉਂਕਿ ਮੇਰਾ ਜਿਹੜਾ ਪੈਰ ਹੈ ਤੁਹਾਨੂੰ ਪਤਾ ਹੈ ਕਿ ਉਸ ਵਿੱਚ ਰਿੰਗ ਆਪਰੇਸ਼ਨ ਹੋਇਆ ਵਾ, ਤੇ ਪਤਾ ਨਹੀਂ ਕਿਉਂ ਉਹਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਸੁੱਜਣ ਜਾਂਦਾ ਨਾ ਤੇ ਬਹੁਤ ਜ਼ਿਆਦਾ ਮੈਨੂੰ ਦਰਦ ਹੁੰਦਾ, ਇੰਨਾ ਜ਼ਿਆਦਾ ਦਰਦ ਹੁੰਦਾ, ਤੇ ਮੈਂ ਸੱਚ ਦੱਸਾਂ ਤਾਂ ਕਦੀ ਵਾਰ ਤਾਂ ਮੈਂ ਉਹ ਦਰਦ ਬਿਲਕੁਲ ਵੀ ਝੇਲ ਨਹੀਂ ਪਾਉਂਦੀ, ਬਿਲਕੁਲ ਵੀ। ਮੈਂ ਇੰਨਾ ਦਰਦ ਹੁੰਦਾ ਕਿ ਮੈਂ ਇਹਨਾਂ ਨੂੰ ਹੀ ਬੋਲ ਦਿੰਦੀ ਹਾਂ ਕਿ ਹੁਣ ਇਹ ਦਰਦ ਨਾ ਹੱਦ ਤੋਂ ਜ਼ਿਆਦਾ ਹੋ ਰਿਹਾ ਹੈ ਮੈਨੂੰ। ਤੇ ਤੁਹਾਨੂੰ ਦਿਖਾਵਾਂਗੀ ਵੀ, ਇਸ ਟਾਈਮ ਵੀ ਮੇਰੀ ਮੇਰੀ ਪੂਰੀ ਜੋ ਲੱਤ ਹੈਗੀ ਹੈ ਤੇ ਪੈਰ ਹੈਗਾ ਬਹੁਤ ਜ਼ਿਆਦਾ ਸੁੱਜ ਚੁੱਕਾ ਹੈ, ਔਰ ਉਸ ਵਿੱਚ ਨਾ ਬਹੁਤ ਹੀ ਜ਼ਿਆਦਾ ਮੈਨੂੰ ਦਰਦ ਹੁੰਦੀ ਹੈ, ਬਹੁਤ ਹੀ ਜ਼ਿਆਦਾ। ਪਰ ਹੁਣ ਕੀ ਕਰ ਸਕਦੇ ਹਾਂ, ਸਾਹਮਣਾ ਤੇ ਕਰਨਾ ਹੀ ਪੈਣਾ ਹੈ। ਤੇ ਬਸ ਕੁਛ ਪੁੱਛਦੇ ਨੇ ਨਾ ਤੁਹਾਨੂੰ ਪੈਰ 'ਚ ਪ੍ਰੋਬਲਮ ਹੈਗੀ ਆ ਤੇ ਤੁਸੀਂ ਦੱਸੋ ਮਤਲਬ ਕਿ ਤੁਹਾਨੂੰ ਚੱਲਣਾ ਜਾਂ ਫਿਰ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਸਹੀ ਤਰੀਕੇ ਨਾਲ ਰੱਖਦੇ ਹੋ। ਤੇ ਮੈਂ ਸੱਚ ਦੱਸਾਂ ਤੇ ਮੈਨੂੰ ਚੱਲਣ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਮੈਨੂੰ ਪ੍ਰੋਬਲਮ ਹੁੰਦੀ ਹੈ, ਪਰ ਪ੍ਰੋਪਰ ਨਾਲ ਤੇ ਮੈਂ ਨਹੀਂ ਚੱਲ ਸਕਦੀ, ਵਾਕਰ ਨਾਲ ਹੀ ਚੱਲ ਸਕਦੀ ਹਾਂ, ਇਸ ਤੋਂ ਇਲਾਵਾ ਨਹੀਂ ਚੱਲ ਸਕਦੀ। ਪਰ ਵਾਕਰ ਨਾਲ ਚੱਲਣ ਨਾਲ ਵੀ ਨਾ ਮੇਰੇ ਪੈਰ ਦੀ ਸੂਜਨ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਮੈਂ ਉਸ ਦੇ ਉੱਤੇ ਵੇਟ ਪਾ ਕੇ ਹੀ ਚੱਲਣਾ ਹੁੰਦਾ, ਵੇਟ ਨਾ ਪਾਵਾਂ ਤੇ ਮੈਂ ਚੱਲ ਬਿਲਕੁਲ ਨਹੀਂ ਸਕਦੀ ਹਾਂ। ਤੇ ਇਸ ਕਰਕੇ ਮੈਨੂੰ ਵਾਕਰ ਦੇ ਉੱਪਰ ਪੂਰਾ ਵੇਟ ਡਾਲਣਾ ਪੈਂਦਾ ਹੈ ਕਿ ਮੈਂ ਕਿਤੇ ਡਿੱਗ ਨਾ ਜਾਵਾਂ। ਅਗਰ ਵੇ ਉਸ ਦੇ ਉੱਤੇ ਵੇਟ ਨਹੀਂ ਪਾਉਂਗੀ ਤੇ ਮੈਂ ਡਿੱਗ ਜਾਊਂਗੀ। ਤੇ ਫਿਰ ਇਹ ਕੀ ਹੁੰਦਾ ਕਿ ਮੇਰੀ ਜਿਹੜੀ ਲੱਤ ਹੈਗੀ ਆ ਨਾ, ਉਹ ਇਸ ਤਰ੍ਹਾਂ ਹੋ ਜਾਂਦੀ, ਬਿਲਕੁਲ ਇਸ ਤਰ੍ਹਾਂ, ਮਤਲਬ ਪੂਰਾ ਨੀਚੇ ਪੈਰ ਨਹੀਂ ਲੱਗਦਾ ਤੇ ਐਦਾਂ ਹੋ ਜਾਂਦੀ, ਜਿਸ ਕਰਕੇ ਨਾ ਉਹ ਉਹ ਬਹੁਤ ਹੀ ਜ਼ਿਆਦਾ ਉਹਨੂੰ ਬਹੁਤ ਜ਼ਿਆਦਾ ਸੁੱਜ ਜਾਂਦੀ ਹੈ ਔਰ ਫਿਰ ਨਾ ਬਹੁਤ ਹੀ ਜ਼ਿਆਦਾ ਦਰਦ ਹੁੰਦੀ ਹੈ, ਬਹੁਤ ਜ਼ਿਆਦਾ।
ਤੇ ਇਹੀ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੀ ਕਿ ਜਦੋਂ ਮੈਨੂੰ ਦਰਦ ਹੁੰਦੀ ਹੈ ਤੇ ਸਹਿਣਾ ਤੇ ਪੈਂਦਾ, ਕੀ ਕਰਾਂ, ਕਿਉਂਕਿ ਦਵਾਈਆਂ ਮੈਂ ਜ਼ਿਆਦਾ ਖਾਂਦੀ ਨਹੀਂ ਆ। ਹਾਲਾਂਕਿ ਇਹ ਮੈਨੂੰ ਬੋਲ ਦਿੰਦੇ ਨੇ ਦਵਾਈ ਖਾ ਲਾ ਤੇ ਠੀਕ ਹੋ ਜਾਏਗੀ, ਪਰ ਪਤਾ ਕਿਆ ਹੈ, ਜ਼ਿਆਦਾ ਦਵਾਈਆਂ ਖਾਣੀਆਂ ਵੀ ਸਿਹਤ ਲਈ ਚੰਗਾ ਨਹੀਂ ਹੁੰਦਾ, ਤੇ ਮੈਂ ਖਾਂਦੀ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਦੇਖਦੇ ਹਾਂ, ਖੁਦ ਠੀਕ ਹੋ ਜਾਏਗਾ। ਪਰ ਜਦੋਂ ਹੱਦ ਤੋਂ ਜ਼ਿਆਦਾ ਪਾਰ ਹੋ ਜਾਂਦਾ ਨਾ, ਮਤਲਬ ਦਰਦ ਮੇਰਾ, ਫਿਰ ਉਸ ਟਾਈਮ ਤਾਂ ਮੈਨੂੰ ਵੀ ਖਾਣੀਆਂ ਹੀ ਪੈਂਦੀਆਂ, ਕੀ ਕਰਾਂ। ਤੇ ਅੱਜ ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੇਖੋ ਮੇਰੇ ਜਿਹੜੀ ਮੇਰੀ ਲੱਤ ਹੈ ਕਿੰਨੀ ਸੁੱਜੀ ਹੋਈ ਹੈ ਔਰ ਪੈਰ ਵੀ ਮੇਰਾ ਕਿੰਨਾ ਸੁੱਜਿਆ। ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਜਦੋਂ ਮੇਰੀ ਲੱਤ ਸੁੱਜ ਜਾਂਦੀ ਹੈ ਔਰ ਪੈਰ ਵੀ ਜੀ ਮੇਰਾ ਸੁੱਜ ਜਾਂਦਾ ਹੈ, ਮੈਨੂੰ ਸੱਚ ਦੱਸਾਂ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ, ਬਹੁਤ ਜ਼ਿਆਦਾ ਦਰਦ ਹੁੰਦਾ ਮੈਨੂੰ। ਤੇ ਇਹ ਮੈਨੂੰ ਮੇਰੇ ਫਰੈਂਡ ਪੁੱਛ ਰਹੇ ਸੀ ਕਿ ਦੀਦੀ ਤੁਸੀਂ ਦੱਸੋ ਕਿ ਤੁਹਾਨੂੰ ਪ੍ਰੋਬਲਮ ਹੁੰਦੀ ਹੈ ਤੇ ਤੁਸੀਂ ਕਿਸ ਤਰ੍ਹਾਂ ਮਤਲਬ ਕਿ ਉਹਨੂੰ ਸਹੀ ਕਰਦੇ ਹੋ। ਪਹਿਲੀ ਗੱਲ ਤਾਂ ਸਹੀ ਨਹੀਂ ਹੋ ਸਕਦਾ, ਕਿਉਂਕਿ ਮੈਂ ਜਿੰਨਾ ਮਰਜ਼ੀ ਗਰਮ ਪਾਣੀ ਦਾ ਸੇਕ ਲੈ ਲਾਂ ਜਾਂ ਕੁਛ ਵੀ ਲੈ ਲਾਂ ਨਾ, ਮੈਨੂੰ ਨਹੀਂ ਫਰਕ ਨਹੀਂ ਪੈਂਦਾ ਮੈਨੂੰ। ਉਹ ਇਸ ਕਰਕੇ ਸ਼ਾਇਦ ਮੇਰਾ ਆਪਰੇਸ਼ਨ ਹੋਇਆ, ਰਿੰਗ ਆਪਰੇਸ਼ਨ ਹੋਇਆ ਤੇ ਅੰਦਰ ਤੱਕ ਨਾ ਜ਼ਖਮ ਹੋ ਰੱਖੇ ਨੇ, ਤੇ ਜਿਹਦੇ ਕਰਕੇ ਨਾ ਮੈਨੂੰ ਫਰਕ ਨਹੀਂ ਪੈਂਦਾ ਵੀ, ਤੇ ਮੇਰਾ ਪੈਰ ਹੋਰ ਜ਼ਿਆਦਾ ਸੁੱਜ ਜਾਂਦਾ, ਲੱਤ ਵੀ ਬਹੁਤ ਜ਼ਿਆਦਾ ਸੁੱਜ ਜਾਂਦੀ ਹੈ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਮੇਰੀ ਇਸ ਟਾਈਮ ਲੱਤ ਦਾ ਹਾਲ, ਕਿੰਨੀ ਲੱਤ ਸੁੱਜੀ ਹੋਈ ਆ ਔਰ ਪੈਰ ਵੀ ਮੇਰਾ ਬਹੁਤ ਜ਼ਿਆਦਾ ਸੁੱਜਿਆ ਹੋਇਆ ਹੈ। ਤੇ ਚਲੋ ਆਪਣਾ ਵਲੋਗ ਤੁਹਾਨੂੰ ਦਿਖਾਵਾਂ, ਅੱਗੇ ਵਧਾਉਂਦੀ ਹਾਂ ਤੇ ਆਪਣਾ ਲੱਤ ਦਾ ਹਾਲ ਤੁਹਾਨੂੰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਸੁੱਜੀ ਹੋਈ ਹੈ ਮੇਰੀ ਲੱਤ। ਉਹ ਦੋਸਤੋ, ਇਹ ਮੇਰਾ ਪੈਰ ਦੇਖੋ ਕਿੰਨਾ ਸੁੱਜਿਆ ਹੋਇਆ ਹੈ, ਤੇ ਇਹ ਦੇਖੋ ਮੇਰੇ ਪੈਰ ਦੀਆਂ ਜਿਹੜੀਆਂ ਉਂਗਲੀਆਂ ਨਾ, ਇਹ ਸੁੱਜਣ ਕਰਕੇ ਮੁੜ ਗਈਆਂ। ਦੇਖੋ ਇਹ ਮੁੜ ਕੇ ਦੇਖੋ ਕਿਸ ਤਰ੍ਹਾਂ ਹੋ ਗਈਆਂ ਨੇ। ਇਹ ਦੇਖੋ ਉਂਗਲਾਂ ਦੇਖੋ ਪੂਰੀਆਂ ਸੁੱਜ ਗਈਆਂ ਇਹ, ਔਰ ਸੁੱਜ ਕੇ ਦੇਖੋ ਪੈਰ ਕਿੰਨਾ ਮੋਟਾ ਹੋ ਗਿਆ, ਜਿਹਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਨਾ ਦਰਦ ਹੁੰਦੀ ਪਈ ਹੈ। ਤੇ ਇਹ ਪੈਰ ਦੀਆਂ ਉਂਗਲਾਂ ਦੇਖੋ, ਤੁਹਾਨੂੰ ਮੈਂ ਕੋਲੋਂ ਦੀ ਵਿਖਾਉਂਦੀ ਹਾਂ। ਇਹ ਦੇਖੋ ਸੁੱਜਣ ਦੇ ਕਰਕੇ ਨਾ ਪੈਰ ਦੀਆਂ ਉਂਗਲਾਂ ਬਿਲਕੁਲ ਥੱਲੇ ਹੋ ਜਾਂਦੀਆਂ ਨੇ। ਇਹ ਦੇਖੋ ਐਸੇ ਹੋਈਆਂ ਹੋਈਆਂ, ਇਹ ਦੇਖੋ। ਔਰ ਇਹਦੇ ਉੱਪਰ ਕੁਛ ਲਗਾਉਂਗੀ ਤਾਂ ਵੀ ਨਹੀਂ ਇਹ ਠੀਕ ਹੋਣਾ। ਤੇ ਮਤਲਬ ਕਿ ਇਸ ਨੂੰ ਥੋੜ੍ਹਾ ਤਾਂ ਇੱਦਾਂ ਕਰਕੇ ਕਰੂੰਗੀ ਨਾ, ਨੋਰਮਲੀ ਪੈਰ ਨੂੰ ਥੋੜ੍ਹਾ ਜਿਹਾ ਇੱਦਾਂ ਕਰਾਂਗੀ ਤੇ ਫਿਰ ਥੋੜ੍ਹਾ ਜਿਹਾ ਮਤਲਬ ਕਿ ਵਧੀਆ ਲੱਗੇਗਾ ਕਿ ਦਰਦ ਹੁੰਦੀ। ਇਹ ਪੈਰ ਦੇਖੋ ਮੇਰਾ ਪੂਰਾ ਸੁੱਜਿਆ ਹੋਇਆ ਹੈ। ਹੁਣ ਤੁਹਾਨੂੰ ਮੈਂ ਲੱਤ ਦਿਖਾਉਂਦੀ ਹਾਂ ਆਪਣੀ, ਤੇ ਲੱਤ ਵੀ ਦੇਖੋ ਕਿੰਨੀ ਸੁੱਜੀ ਹੋਈ ਹੈ। ਇਹ ਦੇਖੋ ਤੁਹਾਨੂੰ ਲੱਤ ਦਿਖਾ ਰਹੀ ਹਾਂ, ਇਹ ਦੇਖੋ ਲੱਤ ਵੀ ਮੇਰੀ ਕਿੰਨੀ ਸੁੱਜੀ ਹੋਈ, ਦੇਖੋ ਇਹ ਦੇਖੋ ਇਹ ਸਾਰੀ ਲੱਤ ਮੇਰੀ ਸੁੱਜੀ ਹੈ, ਜਿਸ ਦੇ ਕਾਰਨ ਦੇਖਿਓ ਮੈਨੂੰ ਬਹੁਤ ਹੀ ਜ਼ਿਆਦਾ ਦਰਦ ਹੋ ਰਿਹਾ, ਬਹੁਤ ਹੀ ਜ਼ਿਆਦਾ। ਔਰ ਇਹ ਪੈਰ ਤੇ ਇਹ ਦੇਖੋ ਉਂਗਲਾਂ ਬਿਲਕੁਲ ਥੱਲੇ ਹੋਈਆਂ ਹੋਈਆਂ, ਇਹ ਦੇਖੋ, ਇਹ ਦੇਖੋ, ਕਿਉਂਕਿ ਇਸ ਤੇ ਸੂਜਨ ਆ ਗਈ ਹੋਈ ਹੈ। ਤੇ ਇਹ ਦੇਖੋ ਪੈਰ ਦੀਆਂ ਉਂਗਲਾਂ ਥੱਲੇ ਹੋ ਗਈਆਂ ਨੇ, ਇਹ ਉੱਪਰ ਨਹੀਂ ਹੋ ਰਹੀਆਂ। ਉੱਪਰ ਇਸ ਕਰਕੇ ਹੋਣਗੀਆਂ ਜਦੋਂ ਇਸ ਦੀ ਸੂਜਨ ਘਟ ਜਾਏਗੀ ਨਾ, ਤੇ ਜਿਹੜਾ ਮੇਰਾ ਪੈਰ ਹੈ ਨਾ, ਫਿਰ ਇਸ ਦੀਆਂ ਜਿਹੜੀਆਂ ਉਂਗਲਾਂ ਵਾ ਇਹ ਠੀਕ ਹੋ ਜਾਣਗੀਆਂ, ਮਤਲਬ ਸਿੱਧੀਆਂ ਹੋ ਜਾਣਗੀਆਂ, ਇਸ ਤਰ੍ਹਾਂ ਹੋ ਜਾਣਗੀਆਂ ਪ੍ਰੋਪਰ ਸਿੱਧੀਆਂ। ਤੇ ਹੁਣ ਮੇਰੇ ਪੈਰ ਦੀਆਂ ਉਂਗਲਾਂ ਬਹੁਤ ਸੁੱਜੀਆਂ ਨੇ, ਸੂਜਨ ਬਹੁਤ ਜ਼ਿਆਦਾ ਹੋ ਗਈ ਪੈਰ ਵਿੱਚ, ਤੇ ਜਿਸ ਕਰਕੇ ਇਹ ਪੈਰ ਇੱਥੋਂ ਦੇਖੋ ਨੀਚੇ ਹੋ ਗਿਆ, ਇਹ ਥੱਲੇ ਹੋ ਗਿਆ ਇੱਦਾਂ ਕਰਕੇ। ਦੇਖੋ ਇਹ ਦੇਖੋ, ਇਹਨੂੰ ਕੁਛ ਨਹੀਂ ਪਤਾ ਲੱਗ ਰਿਹਾ, ਇਸ ਨੂੰ ਮੈਂ ਇਸ ਤਰ੍ਹਾਂ ਕਰ ਰਹੀ ਹਾਂ ਪਰ ਇਹ ਕੁਛ ਨਹੀਂ ਪਤਾ ਲੱਗ ਰਿਹਾ। ਔਰ ਪੈਰ ਦੇਖੋ ਕਿੰਨਾ ਮੋਟਾ ਹੋ ਚੁੱਕਿਆ ਮੇਰਾ, ਇਹ ਦੇਖੋ ਬਹੁਤ ਜ਼ਿਆਦਾ ਮੋਟਾ ਹੋ ਚੁੱਕਿਆ ਹੈ। ਔਰ ਇਹ ਲੱਤ ਦੇਖੋ, ਇਹ ਦੇਖੋ, ਲੱਤ ਵੀ ਮੇਰੀ ਕਿੰਨੀ ਮੋਟੀ ਹੋ ਗਈ ਹੈ ਸੁੱਜ ਕੇ ਬਹੁਤ ਜ਼ਿਆਦਾ। ਔਰ ਇਹ ਦੇਖਿਓ, ਇਹ ਗੋਡਾ ਦੇਖੋ ਮੇਰਾ, ਇਹ ਵੀ ਸੁੱਜ ਗਿਆ ਬਹੁਤ ਜ਼ਿਆਦਾ, ਜਿਹਦੇ ਕਰਕੇ ਮੈਨੂੰ ਬਹੁਤ ਹੀ ਜ਼ਿਆਦਾ ਦੋਸਤੋ ਤਕਲੀਫ ਹੋ ਰਹੀ, ਬਹੁਤ ਜ਼ਿਆਦਾ। ਪਰ ਹੁਣ ਕੁਝ ਕਰ ਵੀ ਨਹੀਂ ਸਕਦੇ। ਇਹ ਪੂਰਾ ਦੇਖੋ, ਮੇਰੀ ਪੂਰੀ ਲੱਤ ਹੈ ਨਾ, ਇਹ ਸੁੱਜਣ ਕਰਕੇ ਬਹੁਤ ਜ਼ਿਆਦਾ ਮੈਨੂੰ ਪ੍ਰੋਬਲਮ ਹੋ ਰਹੀ ਹੈ, ਬਹੁਤ ਹੀ ਜ਼ਿਆਦਾ। ਔਰ ਕੁਝ ਦੇਖੋ, ਇਹਦੇ ਵਿੱਚ ਆਪਰੇਸ਼ਨ ਹੋ ਰੱਖੇ ਨੇ ਨਾ, ਦੇਖੋ ਸਾਰੀ ਲੱਤ ਦੇ ਉੱਪਰ, ਤੇ ਇਸ ਕਰਕੇ ਵੀ ਨਾ ਕੁਝ ਮੈਨੂੰ ਕੁਝ ਵੀ ਲਗਾਵਾਂ ਨਾ, ਮੈਨੂੰ ਫਰਕ ਨਹੀਂ ਪੈਂਦਾ, ਕਿਉਂਕਿ ਇਹ ਸਾਰੇ ਦੇਖੋ ਅੰਦਰ ਤੱਕ ਗਏ ਹੋਏ ਨੇ। ਜੇ ਰਿੰਗ ਆਪਰੇਸ਼ਨ ਹੋਇਆ ਸੀ ਅੰਦਰ ਤੱਕ, ਇੱਧਰ ਇੱਧਰੋਂ ਉਹਨਾਂ ਨੇ ਰਿੰਗ ਕੱਢਿਆ ਸੀ ਤੇ ਦੇਖੋ ਇੱਥੇ ਜਾ ਕੇ ਨਾ ਇਸ ਸਾਈਡ ਤੇ ਰਿੰਗ ਨਿਕਲਿਆ, ਤੇ ਉਹਦੇ ਕਰਕੇ ਵੀ ਮੈਨੂੰ ਨਾ ਸ਼ਾਇਦ ਚੈਨ ਨਹੀਂ ਆਉਂਦਾ। ਤੇ ਕੀ ਕਰਾਂ ਦੋਸਤੋ, ਕਰਨਾ ਪੈਂਦਾ ਹੈ। ਇਹ ਦੇਖੋ ਹੁਣ, ਇਹ ਦੇਖੋ, ਇਹ ਸੂਜਨ ਕਰਕੇ, ਇਹ ਦੇਖੋ ਮੇਰਾ ਪੈਰ, ਇਹ ਦੇਖੋ, ਇਹ ਦੇਖੋ, ਤੁਹਾਨੂੰ ਲਾਗੋਂ ਦੀ ਦਿਖਾਨੀ। ਇਹ ਦੇਖੋ, ਇਹ ਫੁੱਲਿਆ ਹੋਇਆ, ਦੇਖੋ, ਇਹ ਦੇਖੋ, ਇਹ ਦੇਖੋ, ਇਹ ਕਿੰਨੀ ਮੇਰੇ ਪੇਨ ਹੋ ਰਹੀ ਬਹੁਤ ਜ਼ਿਆਦਾ, ਪਰ ਕੁਝ ਕਰ ਨਹੀਂ ਸਕਦੀ, ਕਿਉਂਕਿ ਕੰਮ ਤੇ ਕਰਨਾ ਹੀ ਹੈਗਾ ਵਾ, ਕੰਮ ਤੋਂ ਬਗੈਰ ਮੇਰਾ ਗੁਜ਼ਾਰਾ ਨਹੀਂ ਹੋ ਸਕਦਾ। ਇਹ ਇਹ ਦੇਖੋ, ਇਹ ਦੇਖੋ, ਇਹ ਹੈਗੀ ਸੂਜਨ ਦੀ ਨਿਸ਼ਾਨੀ। ਇਹ ਪੈਰ ਸਾਰਾ ਮੇਰਾ ਸੁੱਜਿਆ ਹੋਇਆ ਹੈ। ਔਰ ਇਸ ਦੇ ਥੱਲੇ ਵੇਖੋ, ਇਸ ਤਰ੍ਹਾਂ ਲੱਗ ਰਿਹਾ ਵਾ ਜਿਸ ਤਰ੍ਹਾਂ ਨਾ ਇਹਦੇ ਉੱਪਰ ਛਾਲੇ ਪਏ ਨੇ, ਪਰ ਛਾਲੇ ਨਹੀਂ ਹੈਗੇ, ਇਹ ਸੁੱਜ ਸੁੱਜਣ ਕਰਕੇ ਨਾ ਇਹ ਪੈਰ ਇਸ ਤਰ੍ਹਾਂ ਹੋ ਗਿਆ ਮੇਰਾ। ਤੇ ਇਹ ਸਾਰਾ ਪੈਰ ਦੇਖੋ ਸੁੱਜ ਕੇ ਕਿੰਨਾ ਮੋਟਾ ਹੋ ਗਿਆ ਹੈ, ਤੇ ਮੋਟਾ ਹੋ ਗਿਆ, ਇਸ ਕਰਕੇ ਇਸ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੋ ਰਹੀ ਦੋਸਤੋ। ਤੇ ਤੁਸੀਂ ਦੇਖ ਲਿਆ ਕਿ ਮੇਰੇ ਪੈਰ ਦੀ ਹਾਲਤ ਦੇਖ ਲਈ ਹੈ, ਸੁੱਜਣ ਕਰਕੇ ਮੇਰਾ ਪੈਰ ਇੰਨਾ ਜ਼ਿਆਦਾ ਦਰਦ ਹੋਣ ਡਿਆ ਦੋਸਤੋ, ਬਹੁਤ ਹੀ ਜ਼ਿਆਦਾ ਦਰਦ ਹੋ ਰਿਹਾ ਵਾ। ਔਰ ਸੱਚ ਦੱਸਾਂ ਨਾ, ਮੈਨੂੰ ਕੋਈ ਫਰਕ ਨਹੀਂ ਪੈ ਰਿਹਾ। ਮਤਲਬ ਮੈਂ ਕੋਈ ਵੀ ਟਿਊਬ ਵੀ ਲੈ ਕੇ ਆਉਂਗੀ ਨਾ, ਕੋਈ ਦਵਾਈ ਵਗੈਰਾ ਲਗਾਵਾਂਗੀ ਇਸ ਦੇ ਉੱਪਰ, ਤਾਂ ਵੀ ਫਰਕ ਨਹੀਂ ਪੈਣਾ। ਉਹ ਇਸ ਲਈ ਫਰਕ ਨਹੀਂ ਪੈਣਾ, ਜਦੋਂ ਰਿੰਗ ਆਪਰੇਸ਼ਨ ਹੋ ਗਿਆ ਨਾ, ਤੇ ਉਹ ਬਿਲਕੁਲ ਹੀ ਲੱਤ ਦੇ ਆਰ ਪਾਰ ਗਿਆ ਹੋਇਆ ਨਾ, ਤੇ ਉਸ ਕਰਕੇ ਨਾ ਉਹ ਪਤਾ ਨਹੀਂ ਉਸਨੂੰ ਫਰਕ ਨਹੀਂ ਪੈਂਦਾ। ਉਹ ਸੂਜਨ ਇੰਨੀ ਜ਼ਿਆਦਾ ਦੇਖੋ ਹੋ ਚੁੱਕੀ ਹੈ। ਵੈਸੇ ਠੰਡ ਕਮ ਹੋਈ ਹੈ, ਮਤਲਬ ਠੰਡ ਘੱਟ ਹੋ ਗਈ ਇੱਥੇ, ਪਰ ਮੇਰਾ ਪੈਰ ਹਜੇ ਤੱਕ ਮਤਲਬ ਸੁੱਜਣ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਮੋਟਾ ਹੋ ਰੱਖਿਆ, ਤੁਹਾਨੂੰ ਮੈਂ ਦਿਖਾਇਆ ਹੈ। ਤੇ ਬਸ ਇਹੀ ਹੈ ਕਿ ਜਦੋਂ ਮੇਰੇ ਪੈਰ 'ਚ ਸੂਜਨ ਆ ਜਾਂਦੀ ਹੈ ਤੇ ਮੈਨੂੰ ਬਹੁਤ ਜ਼ਿਆਦਾ ਹੀ ਦਰਦ ਹੁੰਦਾ, ਬਹੁਤ ਪ੍ਰੋਬਲਮ ਹੋ ਜਾਂਦੀ ਹੈ। ਕਦੀ ਕਦੀ ਤੇ ਮੈਨੂੰ ਇੱਦਾਂ ਹੁੰਦਾ ਹੈ ਕਿ ਮੈਂ ਖਾਣਾ ਬਣਾਉਂਦੀ ਹਾਂ ਜਾਂ ਫਿਰ ਮੈਂ ਕੋਈ ਕੰਮ ਕਰਦੀ ਹਾਂ ਨਾ, ਤੇ ਮੇਰਾ ਦਿਲ ਇੱਦਾਂ ਕਰਦਾ ਕਿ ਬਸ ਹੁਣ ਮੈਂ ਕੁਛ ਨਾ ਕਰਾਂ, ਕਿਉਂਕਿ ਇੰਨਾ ਦਰਦ, ਬਹੁਤ ਹੀ ਜ਼ਿਆਦਾ ਦਰਦ ਹੋ ਜਾਂਦਾ ਮੈਨੂੰ ਕਦੀ ਕਦੀ। ਤੇ ਤਾਂ ਹੁਣ ਚਲੋ ਠੀਕ ਹੈ, ਕਦੀ ਕਦੀ ਤਾਂ ਮੈਂ ਆਪਣੀ ਵੱਡੀ ਕੁੜੀ ਨੂੰ ਬੋਲ ਦਿੰਦੀ ਹਾਂ ਕਿ ਮੇਰਾ ਥੋੜ੍ਹਾ ਜਿਹਾ ਪੈਰ ਦਬਾ, ਪਰ ਕੁੜੀਆਂ ਕੋ ਪੈਰੀਂ ਹੱਥ ਨਹੀਂ ਲਵਾਉਣਾ ਚਾਹੀਦਾ, ਤੇ ਇਸ ਕਰਕੇ ਫਿਰ ਮੈਂ ਬੋਲ ਦਿੰਦੀ ਹਾਂ, ਨਹੀਂ ਰਹਿਣ ਦੇ, ਕੋਈ ਗੱਲ ਨਹੀਂ, ਮੈਂ ਖੁਦ ਹੀ ਕਰ ਲੈਂਦੀ ਹਾਂ। ਫਿਰ ਉਹ ਕਹਿੰਦੀ, ਨਹੀਂ ਮੰਮਾ, ਤੁਹਾਡਾ ਪੈਰ ਬਹੁਤ ਸੁੱਜਿਆ ਹੋਇਆ, ਥੋੜ੍ਹਾ ਜਿਹਾ ਮੈਂ ਤੁਹਾਡਾ ਪੈਰ ਨੂੰ ਕੁੱਟ ਦਿੰਦੀ ਹਾਂ ਕਿ ਚਲੋ ਥੋੜ੍ਹਾ ਰੈਸਟ ਮਿਲੇਗਾ, ਵਧੀਆ ਲੱਗੇਗਾ। ਪਰ ਵਧੀਆ ਤੇ ਲੱਗਦਾ ਹੈ, ਪਰ ਕੁੜੀਆਂ ਕੋ ਪੈਰੀਂ ਹੱਥ ਲਵਾਉਣਾ ਸਾਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਫਿਰ ਮੈਂ ਕਹਿ ਦਿੰਦੀ, ਨਹੀਂ ਨਹੀਂ, ਕੋਈ ਗੱਲ ਨਹੀਂ, ਦਰਦ ਠੀਕ ਹੋ ਜਾਏਗਾ। ਪਰ ਦਵਾਈਆਂ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਜਿੰਨੀਆਂ ਮਰਜ਼ੀ ਦਵਾਈ ਖਾ ਲਾਂ ਨਾ, ਮੈਨੂੰ ਫਰਕ ਨਹੀਂ ਪੈਂਦਾ। ਇਸ ਕਰਕੇ ਮੈਂ ਦਵਾਈ ਖਾਣਾ ਹੀ ਬੰਦ ਕਰ ਦਿੱਤਾ, ਮੈਂ ਖਾਂਦੀ ਹੀ ਨਹੀਂ ਆ। ਜ਼ਿਆਦਾ ਤਕਲੀਫ ਹੋਵੇ ਫਿਰ ਤਾਂ ਖਾ ਲੈਂਦੀ ਹਾਂ, ਪਰ ਜਦੋਂ ਲੱਗੇ ਮੈਨੂੰ ਕਿ ਹੁਣ ਨਹੀਂ ਖਾਣੀ, ਫਿਰ ਨਹੀਂ ਖਾਂਦੀ ਮੈਂ। ਤੇ ਮੇਰਾ ਪੈਰ ਸੁੱਜ ਕੇ ਸਰਦੀਆਂ ਵਿੱਚ ਬਿਲਕੁਲ ਹੀ ਮਤਲਬ ਮੋਟਾ ਹੋ ਜਾਂਦਾ ਵਾ ਔਰ ਦਰਦ ਨਾਲ ਭਰ ਜਾਂਦਾ ਦੋਸਤੋ। ਤੇ ਜਿਨ੍ਹਾਂ ਨੇ ਮੈਨੂੰ ਬੋਲਿਆ ਸੀ ਕਿ ਆਪਣਾ ਪੈਰ ਦੀ ਸਿਚੁਏਸ਼ਨ ਦੱਸੋ ਸਾਨੂੰ, ਤੇ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਕਿ ਸਰਦੀਆਂ ਵਿੱਚ ਮੇਰੇ ਪੈਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਹੁਣ ਤੁਸੀਂ ਦੇਖਿਆ ਹੀ ਹੈ, ਹਾਲੇ ਕਿ ਇੰਨੀ ਠੰਡ ਨਹੀਂ ਹੈਗੀ, ਫਿਰ ਵੀ ਮੇਰੇ ਪੈਰ ਦੀ ਹਾਲਤ ਦੇਖ ਸਕਦੇ ਹੋ ਤੁਸੀਂ। ਔਰ ਜਦ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ ਨਾ, ਫਿਰ ਤੇ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਮੇਰੇ ਪੈਰ ਦੀ, ਔਰ ਦਰਦ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਵਾ, ਸੂਜਨ ਤੇ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ। ਤੇ ਹੁਣ ਇਹਨੂੰ ਵੀ ਬਾਰਾਂ ਤੇਰਾਂ ਦਿਨ ਲੱਗਣਗੇ ਥੋੜ੍ਹਾ ਨੋਰਮਲ ਹੋਣ ਵਾਸਤੇ, ਕਿਉਂਕਿ ਜਦੋਂ ਮੇਰਾ ਪੈਰ ਸੁੱਜ ਜਾਂਦਾ, ਪੈਰ ਦੀਆਂ ਉਂਗਲਾਂ ਇਸ ਤਰ੍ਹਾਂ ਹੋ ਜਾਂਦੀਆਂ ਨੇ, ਬਿਲਕੁਲ ਥੱਲੇ ਹੋ ਜਾਂਦੀਆਂ ਨੇ। ਤੇ ਫਿਰ ਜਦੋਂ ਸੂਜਨ ਖਤਮ ਹੋ ਜਾਂਦੀ ਨਾ, ਫਿਰ ਉਹ ਥੋੜ੍ਹਾ ਥੋੜ੍ਹਾ ਐਸੇ ਕਰਦਾ ਸਿੱਧਾ ਹੋ ਜਾਂਦਾ ਹੈ। ਤੇ ਹੁਣ ਦੇਖੋ ਟੇਢੀਆਂ ਉਂਗਲਾਂ ਇਸ ਤਰ੍ਹਾਂ ਹੋਈਆਂ ਹੋਈਆਂ, ਉਹਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ। ਮੇਰੇ ਪੈਰ 'ਚ ਵੈਸੇ ਵੀ ਜਾਨ ਨਹੀਂ ਹੈ ਤੇ ਪਤਾ ਹੀ ਨਹੀਂ ਲੱਗ ਰਿਹਾ। ਜਿੰਨਾ ਮਰਜ਼ੀ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਵੀ ਕਰਦੀ ਹਾਂ ਤਾਂ ਵੀ ਨਹੀਂ ਪਤਾ ਲੱਗਦਾ, ਔਰ ਬਹੁਤ ਜ਼ਿਆਦਾ <laughs> ਦਿੱਕਤ ਹੋ ਜਾਂਦੀ, ਬਹੁਤ ਜ਼ਿਆਦਾ। ਤੇ ਅੱਜ ਦਾ ਵਲੋਗ ਬਸ ਇਹੀ ਸੀ ਜਿਨ੍ਹਾਂ ਨੇ ਮੈਨੂੰ ਪੁੱਛਿਆ ਸੀ, ਤੇ ਅੱਜ ਮੈਂ ਵਲੋਗ ਉਹਨਾਂ ਲਈ ਬਣਾਇਆ ਸੀ। ਤੇ ਐਦਾਂ ਹੀ ਤੁਸੀਂ ਜੋ ਵੀ ਮੈਨੂੰ ਬੋਲੋਗੇ ਵਲੋਗ ਬਣਾਉਣ ਵਾਸਤੇ, ਮੈਂ ਉਹਨਾਂ ਦੇ ਲਈ ਵਲੋਗ ਜ਼ਰੂਰ ਬਣਾਵਾਂਗੀ, ਪਰ ਰਿਪਲਾਈ ਜ਼ਰੂਰ ਕਰਿਆ ਕਰੋ ਮੈਨੂੰ, ਤਾਂ ਹੀ ਤਾਂ ਮੈਂ ਤੁਹਾਡੇ ਵਾਸਤੇ ਵਲੋਗ ਬਣਾਵਾਂਗੀ। ਤੇ ਅੱਜ ਦਾ ਵਲੋਗ ਤੁਹਾਨੂੰ ਮੇਰਾ ਕਿਹੋ ਜਿਹਾ ਲੱਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਮੈਨੂੰ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਵੀਡੀਓ ਫੁੱਲ ਵਾਚ ਜ਼ਰੂਰ ਕਰਨਾ ਦੋਸਤੋ। ਓਕੇ ਬਾਏ ਦੋਸਤੋ, ਬਾਏ।